ਪ੍ਰਭੂ ਵਿੱਚ ਆਏ ਹੋ, ਪ੍ਰਭੂ ਨੇ ਤੁਹਾਨੂੰ ਆਪਣੇ ਵਿੱਚ ਲੈ ਲਿਆ, ਉਸ ਦਿਨ ਤੋਂ ਉਹਦੀਆਂ ਕਿਰਪਾ ਨੂੰ ਲਿਖਣਾ ਸ਼ੁਰੂ ਕਰੋ। ਮੈਂ ਦਾਅਵਾ ਕਰਦੀ ਆ, ਡੈਰੀ ਮੁੱਕ ਜੂਗੀ ਪਰ ਕਿਰਪਾ ਦਾ ਵਰਣਨ ਨਹੀਂ ਮੁੱਕੂਗਾ। ਜੇ ਅਸੀਂ ਕੱਲੇ ਕੱਲੇ ਕੰਮ ਵੱਲ ਗੌਰ ਕਰੀਏ ਕਿ ਉਹਨੇ ਸਾਨੂੰ ਕਿੱਥੋਂ ਕਿੱਥੋਂ ਕੱਢਿਆ, ਕਿੱਥੋਂ ਕਿੱਥੋਂ ਉਹਨੇ ਸਾਡੇ ਬੱਚਿਆਂ ਨੂੰ ਬਚਾਇਆ। ਪਹਿਲਾਂ ਤਾਂ ਅਸੀਂ ਇਹੀ ਦੇਖਦੇ ਕਿ ਰੋਜ਼ ਸੌਂਦੇ ਆ, ਜਦੋਂ ਆਪਾਂ ਸੌਂ ਜਾਂਦੇ ਆ ਕਿੰਨੀ ਵੱਡੀ ਬੇਹੋਸ਼ੀ ਦੇ ਵਿੱਚ ਹੁੰਨੇ ਕਿ ਆਪਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਅਸੀਂ ਜੀਂਦੇ ਆ ਕਿ ਮਰ ਗਏ ਆ, ਅਸੀਂ ਧਰਤੀ ਤੇ ਆ ਕਿ ਕਿੱਥੇ ਆ, ਕੁਛ ਵੀ ਸੋਝੀ ਨਹੀਂ ਹੁੰਦੀ ਜਦੋਂ ਅਸੀਂ ਡੀਪ ਸਲੀਪ ਹੋ ਜਾਂਦੇ ਆ। ਪਰ ਫਿਰ ਵੀ ਸਵੇਰ ਨੂੰ ਸਾਡੀਆਂ ਅੱਖਾਂ ਖੁੱਲਦੀਆਂ ਤੇ ਸਭ ਕੁਝ ਚੇਤੇ ਆ ਜਾਂਦਾ ਆ। ਕਿੱਡੀ ਵੱਡੀ ਦਇਆ ਆ ਉਹਦੀ। ਇਹਨਾਂ ਚੱਲ ਰਹੇ ਸਾਹਾਂ ਦੇ ਲਈ ਅਸੀਂ ਉਹਦਾ ਧੰਨਵਾਦ ਕਰੀਏ। ਸਭ ਤੋਂ ਵੱਡੀ ਕਿਰਪਾ ਤੇ ਇਹ ਆ ਕਿ ਉਹਦੇ ਉਹਦੇ ਦਿੱਤੇ ਹੋਏ ਸਾਹ ਸਾਡੇ ਅੰਦਰ ਚੱਲ ਰਹੇ ਆ। ਔਰ ਫਿਰ ਅਸੀਂ ਰੋਜ਼ ਹੀ ਤਕਰੀਬਨ ਘਰੋਂ ਬਾਹਰ ਨਿਕਲਦੇ ਆ ਤੇ ਸਹੀ ਸਲਾਮਤ ਵਾਪਸ ਮੁੜ ਕੇ ਆ ਜਾਂਦੇ ਆ। ਕਿੰਨੀਆਂ ਟ੍ਰੈਜਡੀਆਂ ਜਿਹੜੀਆਂ ਆ ਸੰਸਾਰ ਉੱਤੇ ਹੋ ਰਹੀਆਂ ਆ, ਪਰਮੇਸ਼ਵਰ ਨੇ ਸਾਨੂੰ ਬਚਾ ਕੇ ਰੱਖਿਆ। ਸਾਨੂੰ ਕਿੰਨਾ ਵੱਡਾ ਉਹਦਾ ਧੰਨਵਾਦ ਕਰਨਾ ਚਾਹੀਦਾ ਆ। ਸਾਡੇ ਬੱਚਿਆਂ ਨੂੰ ਸੰਭਾਲਿਆ, ਕਿੰਨੀ ਵਾਰੀ ਅਸੀਂ ਬਿਮਾਰ ਹੋਏ ਪਰ ਪ੍ਰਭੂ ਨੇ ਮਰਨ ਨਹੀਂ ਦਿੱਤਾ। ਕਿੰਨੀਆਂ ਸਮੱਸਿਆਵਾਂ ਆਈਆਂ ਪਰ ਉਹਨਾਂ ਸਮੱਸਿਆਵਾਂ ਚੋਂ ਉਹਨੇ ਕੱਢਿਆ। ਹਰ ਰੋਜ਼ ਸਾਨੂੰ ਭੋਜਨ ਮਿਲ ਰਿਹਾ ਆ, ਹਰ ਰੋਜ਼ ਪਹਿਨਣ ਦੇ ਲਈ ਸਾਨੂੰ ਵਸਤਰ ਮਿਲ ਰਹੇ ਆ। ਅਸੀਂ ਇੱਕ ਘਰ ਦੀ ਛੱਤ ਹੇਠ ਰਹਿ ਰਹੇ ਆ, ਸਾਡੇ ਸੌਣ ਦਾ ਪ੍ਰਬੰਧ ਆ, ਸਾਡੇ ਖਾਣ ਦਾ, ਸਾਡੇ ਪਹਿਨਣ ਦਾ ਪ੍ਰਬੰਧ ਆ, ਸਾਡੇ ਆਉਣ ਜਾਣ ਦਾ ਪ੍ਰਬੰਧ ਆ। ਇਹ ਸਭ ਕਿਹਨੇ ਕੀਤੇ ਆ? ਇਹ ਪਰਮੇਸ਼ਵਰ ਦੀ ਹੀ ਕਿਰਪਾ ਆ। ਸੋ ਉਹਦੀ ਕਿਰਪਾ, ਉਹਦਾ ਦਾਨ ਜੋ ਉਹਨੇ ਸਾਡੇ ਉੱਤੇ ਦਾਨ ਸਾਨੂੰ ਦਿੱਤਾ ਸਾਡੀ ਜ਼ਿੰਦਗੀ ਦੇ ਵਿੱਚ, ਉਹ ਬਿਆਨ ਕਰਨ ਤੋਂ ਬਾਹਰ ਆ। ਤੇ ਅਜੇ ਵੀ ਸਾਨੂੰ ਲੱਗਦਾ ਸਾਨੂੰ ਮਿਲਿਆ ਕੀ ਆ। ਜੇ ਸੋਚੀਏ ਤੇ ਰਿਹਾ ਵੀ ਕੀ ਆ, ਸਭ ਕੁਛ ਹੀ ਤਾਂ ਉਹਨੇ ਦੇ ਦਿੱਤਾ। ਹਾਲੇਲੂਇਆ। ਜ਼ਬੂਰ ਉਣਾਸਠ, ਉਣਹੱਤਰ ਨੰਬਰ ਜ਼ਬੂਰ ਤੇ ਉਹਦੀ ਤੀਹ ਤੇ ਇਕੱਤੀ ਨੰਬਰ ਆਇਤ ਵਿੱਚ ਇਦਾਂ ਲਿਖਿਆ ਆ, ਮੈਂ ਗੀਤ ਨਾਲ ਪਰਮੇਸ਼ਵਰ ਦੇ ਨਾਮ ਦੀ ਉਸਤਤ ਕਰਾਂਗਾ ਅਤੇ ਧੰਨਵਾਦ ਨਾਲ ਉਹਦੀ ਵਡਿਆਈ ਕਰਾਂਗਾ, ਅਤੇ ਇਹ ਯਹੋਵਾ ਨੂੰ ਬਲਦ ਨਾਲੋਂ ਸਗੋਂ ਸਿੰਗ ਵਾਲੇ ਅਤੇ ਖੁਰਦਾਰ ਵੱਛੇ ਨਾਲੋਂ ਬਹੁਤਾ ਭਾਵੇਗਾ।
ਕਹਿੰਦਾ ਮੈਂ ਗਾ ਕੇ ਆਪਣੇ ਮੂੰਹ ਤੋਂ ਪਰਮੇਸ਼ਵਰ ਦੀ ਮਹਿਮਾ ਕਰਾਂਗਾ, ਗੀਤ ਨਾਲ ਪਰਮੇਸ਼ਵਰ ਦੇ ਨਾਮ ਦੀ ਉਸਤਤ ਕਰਾਂਗਾ ਤੇ ਧੰਨਵਾਦ ਨਾਲ ਉਹਦੀ ਵਡਿਆਈ ਕਰੂੰਗਾ। ਜੋ ਕੁਛ ਮੈਨੂੰ ਪਰਮੇਸ਼ਵਰ ਨੇ ਦਿੱਤਾ ਮੈਂ ਉਹਦਾ ਧੰਨਵਾਦ ਕਰੂੰਗਾ। ਅਰੇ ਪਰਮੇਸ਼ਵਰ ਨੂੰ ਕਿੰਨਾ ਚੰਗਾ ਲੱਗੂਗਾ ਵੱਛੇ ਚੜਾਉਣ ਨਾਲੋਂ ਵੀ ਜ਼ਿਆਦਾ। ਵੀ ਜੇ ਕੋਈ ਬਹੁਤ ਹੱਟਾ ਕੱਟਾ, ਬਹੁਤ ਤੰਦਰੁਸਤ ਵੱਛਾ ਉਹਦੇ ਅੱਗੇ ਵੱਢਿਆ ਜਾਵੇ, ਇਹ ਉਹਦੇ ਨਾਲੋਂ ਵੀ ਉਹਨੂੰ ਜ਼ਿਆਦਾ ਪਸੰਦ ਆ ਕਿ ਜੋ ਕਿਰਪਾ ਪਰਮੇਸ਼ਵਰ ਨੇ ਸਾਡੇ ਜੀਵਨ ਵਿੱਚ ਕੀਤੀ ਆ, ਆਪਣੇ ਮੂੰਹ ਤੋਂ ਉਸ ਕਿਰਪਾ ਦੇ ਲਈ ਉਹਦਾ ਧੰਨਵਾਦ ਕੀਤਾ ਜਾਵੇ, ਉਹਦਾ ਜਸ ਗਾਇਆ ਜਾਵੇ, ਉਹਦੀ ਮਹਿਮਾ ਕੀਤੀ ਜਾਵੇ। ਨਜ਼ਰਾਨੇ ਚੜਾਉਣ ਦੇ ਨਾਲੋਂ ਜ਼ਿਆਦਾ ਚੰਗਾ ਲੱਗਦਾ ਪਰਮੇਸ਼ਵਰ ਨੂੰ ਜਦੋਂ ਦਿਲ ਤੋਂ ਨਜ਼ਰਾਨਾ ਧੰਨਵਾਦ ਦਾ ਚੜਾਇਆ ਜਾਂਦਾ ਆ। ਤੇ ਅੱਜ ਤੁਸੀਂ ਜਿੰਨੇ ਵੀ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਏ ਹੋ, ਤੁਸੀਂ ਉਹਨਾਂ ਸਭਨਾਂ ਨਾਲੋਂ ਜ਼ਿਆਦਾ ਉੱਤਮ ਬਰਕਤ ਪਾਉਣ ਵਾਲੇ ਹੋ ਜਿਨ੍ਹਾਂ ਨੇ ਅੱਜ ਮਿਸ ਕਰ ਦਿੱਤਾ ਆ। ਉਹਦਾ ਰੀਜ਼ਨ, ਕੋਈ ਵੱਛਾ ਵੱਢ ਕੇ ਵੀ ਓਡੀ ਵੱਡੀ ਕਿਰਪਾ ਨਹੀਂ ਆਪਣੇ ਜੀਵਨ ਵਿੱਚ ਲੈ ਸਕਦਾ ਜਿੰਨੀ ਵੱਡੀ ਕਿਰਪਾ ਧੰਨਵਾਦ ਕਰਕੇ ਲਈ ਜਾ ਸਕਦੀ ਆ। Hallelujah, hallelujah. ਆਓ ਆਪਾਂ ਦੇਖਦੇ ਹਾਂ ਜ਼ਬੂਰ ਸੌ, ਤੇ ਫਿਰ ਇਹ ਇਹਦੇ ਬਾਅਦ ਦੇ ਵਿੱਚ ਆਪਾਂ ਖੜੇ ਹੋ ਕੇ ਪਰਮੇਸ਼ਵਰ ਦਾ ਧੰਨਵਾਦ ਕਰਾਂਗੇ। ਸੌ ਨੰਬਰ ਜ਼ਬੂਰ ਦੇ ਵਿੱਚ ਆਪਾਂ ਆ ਜੰਨੇ ਆ। ਹੇ ਸਾਰੀ ਧਰਤੀ ਦਿਓ, ਯਹੋਵਾ ਲਈ ਲਲਕਾਰੋ। ਹਾਲੇਲੂਇਆ। ਲਲਕਾਰਨ ਦਾ ਮਤਲਬ ਆ ਸ਼ਾਊਟ ਕਰਨਾ, ਉੱਚੀ ਆਵਾਜ਼ ਦੇ ਨਾਲ ਪਰਮੇਸ਼ਵਰ ਦਾ ਧੰਨਵਾਦ ਕਰਨਾ। ਆਨੰਦ ਹੋ ਕੇ ਯਹੋਵਾ ਦੀ ਉਪਾਸਨਾ ਕਰੋ। ਕਿਵੇਂ ਕਰਨਾ ਪਰਮੇਸ਼ਵਰ ਦੀ ਉਪਾਸਨਾ? ਆਨੰਦ ਹੋ ਕੇ। ਜਦੋਂ ਵੀ ਪਰਮੇਸ਼ਵਰ ਦਾ ਧੰਨਵਾਦ ਕਰਨਾ ਹੈ ਨਾ, ਤੁਸੀਂ ਆਨੰਦ ਦੀ ਅਵਸਥਾ 'ਚ ਹੋਣੇ ਚਾਹੀਦੇ ਆ, ਤੁਸੀਂ ਖੁਸ਼ੀ ਨਾਲ ਭਰੇ ਹੋਏ ਹੋਣੇ ਚਾਹੀਦੇ ਆ। ਤੁਹਾਨੂੰ ਅਹਿਸਾਸ ਹੋਣਾ ਚਾਹੀਦਾ ਕਿ ਕੈਸੇ ਅਦਭੁਤ ਕੰਮ ਪਰਮੇਸ਼ਵਰ ਨੇ ਤੁਹਾਡੇ ਜੀਵਨ ਦੇ ਵਿੱਚ ਕੀਤੇ ਆ। ਜੈ ਜੈਕਾਰ ਕਰਦੇ ਹੋਏ ਉਹਦੀ ਹਜ਼ੂਰੀ ਵਿੱਚ ਆਓ। ਜਾਣ ਰੱਖੋ ਭਈ ਯਹੋਵਾ ਹੀ ਪਰਮੇਸ਼ਵਰ ਹੈ, ਉਹਨੇ ਸਾਨੂੰ ਸਾਜਿਆ ਅਤੇ ਅਸੀਂ ਉਹਦੇ ਹਾਂ, ਅਸੀਂ ਉਹਦੀ ਪਰਜਾ ਅਤੇ ਉਹਦੀ ਜੂਹ ਦੀਆਂ ਭੇਡਾਂ ਹਾਂ। ਧੰਨਵਾਦ ਕਰਦੇ ਹੋਏ ਉਹਦੇ ਫਾਟਕਾਂ ਦੇ ਅੰਦਰ ਅਤੇ ਉਸਤਤ ਕਰਦੇ ਹੋਏ ਉਹਦੇ ਦਰਬਾਰ ਵਿੱਚ ਆਓ। ਉਹਦਾ ਧੰਨਵਾਦ ਕਰੋ ਅਤੇ ਉਹਦੇ ਨਾਮ ਨੂੰ ਮੁਬਾਰਕ ਆਖੋ। ਯਹੋਵਾ ਤਾਂ ਭਲਾ ਹੈ, ਉਹਦੀ ਦਇਆ ਸਦੀਪਕ ਹੈ ਅਤੇ ਉਹਦੀ ਵਫਾਦਾਰੀ ਪੀੜ੍ਹੀਓਂ ਪੀੜ੍ਹੀ ਤੀਕ। ਆਮੀਨ, ਆਮੀਨ, ਹਾਲੇਲੂਇਆ।
ਵਚਨ ਵਿੱਚ ਲਿਖਿਆ, ਜੇ ਗਾਉਣਾ ਆ ਤਦ ਵੀ ਤੁਸੀਂ ਧੰਨਵਾਦ ਕਰਨਾ ਆਨੰਦ ਨਾਲ ਭਰੇ ਹੋਣੇ ਚਾਹੀਦੇ ਆ। ਜਦੋਂ ਤੁਸੀਂ ਪਰਮੇਸ਼ਵਰ ਦੇ ਘਰ ਵਿੱਚ ਆਉਣਾ ਆ ਤਾਂ ਉਦੋਂ ਵੀ ਤੁਸੀਂ ਉਹਦੇ ਫਾਟਕਾਂ ਦੇ ਅੰਦਰ ਧੰਨਵਾਦ ਕਰਦਿਆਂ ਹੋਇਆਂ, ਜੈਕਾਰੇ ਲਾਉਂਦਿਆਂ ਹੋਇਆਂ, ਉਹਦੀ ਮਹਿਮਾ ਕਰਦਿਆਂ ਹੋਇਆਂ ਆਉਣਾ ਆ। ਹਰ ਵੇਲੇ ਤੁਹਾਡੇ ਮੂੰਹ ਤੋਂ ਪਰਮੇਸ਼ਵਰ ਨੂੰ ਮੁਬਾਰਕਬਾਦ ਮਿਲਣੀ ਚਾਹੀਦੀ। ਤੁਸੀਂ ਪਰਮੇਸ਼ਵਰ ਨੂੰ ਮੁਬਾਰਕ ਕਹਿਣਾ ਆ ਔਰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਕਿ ਉਹ ਤੁਹਾਡਾ ਸਿਰਜਣਹਾਰ ਆ, ਉਹ ਕਿੰਨਾ ਭਲਾ ਆ, ਸਦਾ ਤੀਕ ਆ ਉਹਦੀ ਦਇਆ। ਸਿਰਫ ਤੁਹਾਡੇ ਜੀਵਨ ਵਿੱਚ ਨਹੀਂ, ਪੀੜ੍ਹੀਓਂ ਪੀੜ੍ਹੀ ਤੀਕ। ਹਾਲੇਲੂਇਆ। ਜਿਹਨੇ ਤੁਹਾਡੇ ਉੱਤੇ ਕਿਰਪਾ ਕੀਤੀ, ਉਹਦੀ ਕਿਰਪਾ ਤੁਹਾਡੇ ਬੱਚਿਆਂ ਉੱਤੇ ਵੀ ਆ। ਸਿਰਫ ਇੰਨਾ ਹੀ ਨਹੀਂ, ਤੁਹਾਡੇ ਪੋਤੇ ਪੋਤੀਆਂ, ਦੋਹਤੇ ਦੋਹਤਿਆਂ ਉੱਤੇ ਆ, ਪੜਪੋਤੇ ਪੜਪੋਤੀਆਂ ਉੱਤੇ ਤੇ ਗਾਂਹ ਦੋਹਤਿਆਂ ਦੇ ਵੀ ਨਿਆਣਿਆਂ ਦੇ ਉੱਤੇ। ਹਾਲੇਲੂਇਆ, ਹਾਲੇਲੂਇਆ। ਤੁਸੀਂ ਆਪਣੀਆਂ ਚਾਰ ਪੀੜ੍ਹੀਆਂ ਦੇਖੋਗੇ ਯਿਸੂ ਮਸੀਹ ਦੇ ਨਾਮ 'ਚ, ਕਿਉਂਕਿ ਪਰਮੇਸ਼ਵਰ ਦੀ ਦਇਆ ਸਦਾ ਦੀ ਹੈ। ਹਾਲੇਲੂਇਆ। ਆਓ ਆਪਣੇ ਪੈਰਾਂ ਤੇ ਖੜੇ ਹੋਵੋ। ਅੱਜ ਅਸੀਂ ਸਾਲ ਦੇ ਇਸ ਆਖਰੀ ਐਤਵਾਰ ਦੇ ਵਿੱਚ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਧੰਨਵਾਦ ਦੀਆਂ ਭੇਟਾਂ ਜਿਹੜੀਆਂ ਆ ਉਹ ਰੂਹ ਦੇ ਨਾਲ, ਸੱਚਾਈ ਦੇ ਨਾਲ ਚੜਾਵਾਂਗੇ, ਤਾਂ ਜੋ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਸਾਡੇ ਬੁੱਲਾਂ ਦੇ ਨਜ਼ਰਾਨੇ ਜਿਹੜੇ ਆ ਉਹ ਪ੍ਰਵਾਨ ਹੋ ਸਕਣ ਔਰ ਆਉਂਦਾ ਸਾਲ ਸਾਡੇ ਲਈ ਚੜ੍ਹਦੀ ਕਲਾ ਵਾਲਾ ਹੋਵੇ, ਸਾਡੇ ਲਈ ਖੁਸ਼ੀਆਂ ਵਾਲਾ ਹੋਵੇ, ਸਾਡੇ ਲਈ ਪਰਮੇਸ਼ਵਰ ਦੀ ਕਿਰਪਾ ਵਾਲਾ ਹੋਵੇ। ਹਾਲੇਲੂਇਆ, ਹਾਲੇਲੂਇਆ। ਸੋ ਸਾਰੇ ਜਾਣੇ ਧੰਨਵਾਦ ਕਰਨਾ ਸ਼ੁਰੂ ਕਰ ਦਿਓ ਪਰਮੇਸ਼ਵਰ ਦਾ ਕਿ ਕਿਸ ਤਰੀਕੇ ਦੇ ਨਾਲ ਪਰਮੇਸ਼ਵਰ ਨੇ ਸਾਡੇ ਜੀਵਨ ਦੇ ਵਿੱਚ ਕੰਮ ਕੀਤੇ ਹਨ। ਸਭ ਤੋਂ ਪਹਿਲਾਂ ਪਰਮੇਸ਼ਵਰ ਦਾ ਧੰਨਵਾਦ ਕਰੋ। ਜਿਵੇਂ ਜ਼ਬੂਰ ਇੱਕ ਸੌ ਸੱਤ ਦੇ ਵਿੱਚ ਉਹਦੀ ਨੌ ਨੰਬਰ ਆਇਤ ਵਿੱਚ ਲਿਖਿਆ, ਉਹ ਤਰਸਦੀ ਜਾਨ ਨੂੰ ਰਜਾਉਂਦਾ ਹੈ ਅਤੇ ਭੁੱਖੇ ਨੂੰ ਪਦਾਰਥਾਂ ਦੇ ਨਾਲ ਰਜਾਉਂਦਾ ਹੈ, ਭਰਦਾ ਹੈ। ਹਾਲੇਲੂਇਆ। ਸੋ ਜੋ ਕੁਝ ਪਰਮੇਸ਼ਵਰ ਨੇ ਤੁਹਾਨੂੰ ਇਸ ਸਾਲ ਦੇ ਵਿੱਚ ਦਿੱਤਾ, ਤੁਹਾਡੀ ਜ਼ਿੰਦਗੀ ਦੇ ਵਿੱਚ ਦਿੱਤਾ, ਉਹਨਾਂ ਬਰਕਤਾਂ ਦਾ ਨਾਮ ਲੈ ਕੇ ਧੰਨਵਾਦ ਕਰਨਾ ਸ਼ੁਰੂ ਕਰੋ। ਉਹ ਤੁਹਾਡੀਆਂ ਗੱਡੀਆਂ ਮੋਟਰਾਂ ਆ, ਉਹ ਤੁਹਾਡੀ ਚੰਗੀ ਸਿਹਤ ਆ, ਉਹ ਤੁਹਾਡੇ ਘਰ ਦੇ ਪਦਾਰਥ ਆ, ਉਹ ਤੁਹਾਡੇ ਪੋਤੇ ਪੋਤੀਆਂ, ਦੋਹਤੇ ਦੋਹਤੀਆਂ ਆ, ਉਹ ਤੁਹਾਨੂੰ ਕਈ ਤਰ੍ਹਾਂ ਦਾ ਛੁਟਕਾਰਾ ਹੋ ਸਕਦਾ ਆ। ਉਹਨਾਂ ਸਭ ਚੀਜ਼ਾਂ ਦੇ ਲਈ ਬੋਲ ਕੇ ਧੰਨਵਾਦ ਕਰੋ, ਕਿਉਂਕਿ ਵਚਨ ਦੇ ਵਿੱਚ ਅਸੀਂ ਸੌ ਨੰਬਰ ਜ਼ਬੂਰ ਦੇ ਵਿੱਚ ਦੇਖਿਆ, ਕਹਿੰਦਾ ਹੇ ਸਾਰੀ ਧਰਤੀ ਦਿਓ ਯਹੋਵਾ ਦੇ ਲਈ ਲਲਕਾਰੋ। ਮਤਲਬ ਕਿ ਸ਼ਾਊਟ ਵਾਲੀ ਨੋਇਸ ਹੋਣੀ ਚਾਹੀਦੀ ਆ ਤੁਹਾਡੀ, ਉੱਚੀ ਆਵਾਜ਼ ਦੇ ਨਾਲ ਤੁਸੀਂ ਧੰਨਵਾਦ ਕਰਨਾ ਆ ਪਰਮੇਸ਼ਵਰ ਦਾ ਕਿ ਹੇ ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਆ, ਤੁਸੀਂ ਮੈਨੂੰ ਨਵੇਂ ਘਰ ਨਾਲ ਬਲੈਸ ਕੀਤਾ ਆ। ਪਰਮੇਸ਼ਵਰ, ਮੈਂ ਧੰਨਵਾਦ ਕਰਦਾ ਆ ਤੁਸੀਂ ਮੇਰੇ ਬੱਚਿਆਂ ਨੂੰ ਨਵੀਆਂ ਜਮਾਤਾਂ ਵਿੱਚ ਲੈ ਕੇ ਆਏ ਆ। ਧੰਨਵਾਦ ਕਰਦਾ ਆ ਤੁਸੀਂ ਮੇਰੇ ਸਾਹਾਂ ਨੂੰ ਸੰਭਾਲਿਆ ਆ, ਤੁਸੀਂ ਮੈਨੂੰ ਹਸਪਤਾਲ ਚੋਂ ਬਾਹਰ ਕੱਢਿਆ, ਤੁਸੀਂ ਮੈਨੂੰ ਦੁਸ਼ਟ ਦੇ ਪੰਜੇ ਚੋਂ ਛੁਡਾਇਆ। ਪ੍ਰਭੂ, ਤੁਸੀਂ ਮੇਰੇ ਘਰ ਨੂੰ ਚੰਗੀਆਂ ਚੀਜ਼ਾਂ ਦੇ ਨਾਲ ਭਰਿਆ। ਜੋ ਕੁਝ ਵੀ ਪਰਮੇਸ਼ਵਰ ਨੇ ਤੁਹਾਡੇ ਜੀਵਨ ਦੇ ਵਿੱਚ ਇਸ ਸਾਲ ਵਿੱਚ ਕੀਤਾ, ਤੁਸੀਂ ਉਹਨਾਂ ਬਰਕਤਾਂ ਦੇ ਲਈ ਧੰਨਵਾਦ ਕਰਨਾ ਸ਼ੁਰੂ ਕਰੋ। ਬਹੁਤ ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰੀਏ, ਆਨੰਦ ਦੇ ਨਾਲ ਭਰ ਕੇ ਪਰਮੇਸ਼ਵਰ ਦਾ ਧੰਨਵਾਦ ਕਰੋ, ਕਿਉਂਕਿ ਪਰਮੇਸ਼ਵਰ ਨੇ ਸਾਡੀਆਂ ਸਾਰੀਆਂ ਜ਼ਰੂਰਤਾਂ ਨੂੰ ਪੂਰਾ ਕੀਤਾ। ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਨੇ ਸਾਨੂੰ ਬਿਮਾਰੀਆਂ ਤੋਂ ਚੰਗਿਆਂ ਕੀਤਾ, ਅਸੀਂ ਪਰਮੇਸ਼ਵਰ ਦਾ ਧੰਨਵਾਦ ਕਰਦੇ ਹਾਂ। ਪਰਮੇਸ਼ਵਰ ਨੇ ਸਾਨੂੰ ਬੁਰਾਈ ਤੋਂ ਛੁਡਾਇਆ, ਅਸੀਂ ਪਰਮੇਸ਼ਵਰ ਜੀ ਆਪ ਜੀ ਦਾ ਧੰਨਵਾਦ ਕਰਦੇ ਹਾਂ। ਤੁਸੀਂ ਸਾਨੂੰ ਦੁਸ਼ਟ ਦੇ ਹੱਥੋਂ ਛੁਟਕਾਰਾ ਦਿੱਤਾ, ਪ੍ਰਭੂ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਸਾਡੇ ਦੁਆਲੇ ਲੱਗੇ ਹੋਏ ਬੰਧਨਾਂ ਨੂੰ ਤੋੜਿਆ, ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੁਕੱਦਮਿਆਂ ਵਿੱਚੋਂ ਫਤਿਹ ਦੇਣ ਦੇ ਲਈ ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ ਜੀ, ਫਾਈਨੈਂਸ਼ਲੀ ਸਾਨੂੰ ਬਹੁਤ ਬਲੈਸ ਕਰਨ ਦੇ ਲਈ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਪ੍ਰਭੂ, ਇਸ ਚਰਚ ਦੀ ਕਲੀਸਿਆ ਨੂੰ ਵਧਾਉਣ ਦੇ ਲਈ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਇਸ ਚਰਚ ਦੀ ਇਸ ਨਵੀਂ ਸ਼ੈੱਡ ਦੇ ਲਈ ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ। ਪ੍ਰਭੂ, ਇਸ ਕਲੀਸਿਆ ਨੂੰ ਸੰਭਾਲ ਕੇ ਰੱਖਣ ਦੇ ਲਈ ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਪ੍ਰਭੂ, ਇਹ ਨਵੀਂ ਜ਼ਮੀਨ ਦੇਣ ਦੇ ਲਈ, ਚਰਚ ਦੀਆਂ ਹੱਦਾਂ ਨੂੰ ਵਧਾਉਣ ਦੇ ਲਈ, ਸਰਕਾਰੇ ਦਰਬਾਰੇ ਫਤਿਹ ਦੇਣ ਦੇ ਲਈ, ਔਰ ਪ੍ਰਭੂ ਆਪਣੇ ਦਾਸ ਦੀ ਪੱਤ ਨੂੰ ਵਧਾਉਣ ਲਈ ਔਰ ਉਹਦੇ ਖਾਨਦਾਨ ਨੂੰ ਸੰਭਾਲ ਕੇ ਰੱਖਣ ਲਈ ਪਿਤਾ ਜੀ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਪ੍ਰਭੂ, ਤੁਸੀਂ ਸਾਡਾ ਬਲ ਬਣੇ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਤੁਸੀਂ ਆਪਣਾ ਜ਼ੋਰ ਸਾਨੂੰ ਬਖਸ਼ਿਆ ਪਿਤਾ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਤਾ ਪਰਮੇਸ਼ਵਰ, ਹਰ ਜਗ੍ਹਾ ਤੇ ਤੁਸੀਂ ਸਾਡੀ ਢਾਲ ਬਣ ਕੇ ਸਾਡੇ ਅੱਗੇ ਰਹੇ ਮੇਰੇ ਖੁਦਾ, ਅਸੀਂ ਆਪ ਜੀ ਦਾ ਸ਼ੁਕਰ ਕਰਦੇ ਹਾਂ। ਕੌਮਾਂ ਵਿੱਚ ਸਾਡਾ ਬੋਲ ਬਾਲਾ ਕਰਨ ਦੇ ਲਈ ਪਿਤਾ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਔਰ ਮੇਰੇ ਪ੍ਰਭੂ, ਤੁਸੀਂ ਸਾਨੂੰ ਆਪਣੇ ਖੰਭਾਂ ਹੇਠ ਢੱਕ ਕੇ ਰੱਖਿਆ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ। ਹਰ ਹਥਿਆਰ ਜੋ ਸਾਡੇ ਵਿਰੁੱਧ ਬਣਿਆ, ਤੁਸੀਂ ਉਹਨੂੰ ਨਿਕੰਮਾ ਕਰ ਦਿੱਤਾ, ਪ੍ਰਭੂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ। ਹਰ ਜ਼ੁਬਾਨ ਜੋ ਸਾਡੇ ਵਿਰੁੱਧ ਖੁੱਲੀ, ਪ੍ਰਭੂ ਤੁਸੀਂ ਉਹਨੂੰ ਦੋਸ਼ੀ ਠਹਿਰਾ ਦਿੱਤਾ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਜਿਵੇਂ ਯਸਾਯਾਹ ਦੀ ਕਿਤਾਬ ਬਾਰਾਂ ਦੀ ਇੱਕ ਦੇ ਵਿੱਚ ਲਿਖਿਆ ਆ, ਉਸ ਦਿਨ ਤੂੰ ਆਖੇਂਗਾ, ਹੇ ਯਹੋਵਾ, ਮੈਂ ਤੇਰਾ ਧੰਨਵਾਦ ਕਰਾਂਗਾ, ਭਾਵੇਂ ਤੂੰ ਮੇਰੇ ਨਾਲ ਗੁੱਸੇ ਸੈਂ, ਪਰ ਤੇਰਾ ਕ੍ਰੋਧ ਟਲ ਗਿਆ ਅਤੇ ਤੈਂ ਮੈਨੂੰ ਦਿਲਾਸਾ ਦਿੱਤਾ। ਪ੍ਰਭੂ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਗੁਨਾਹਾਂ ਨੂੰ ਬਖਸ਼ ਦਿੱਤਾ। ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ, ਸਾਡੇ ਕੋਲੋਂ ਜੋ ਵੀ ਭੁੱਲਾਂ ਚੁੱਕਾਂ ਹੋਈਆਂ ਪਿਤਾ, ਭਾਵੇਂ ਤੁਸੀਂ ਉਹਨਾਂ ਗਲਤੀਆਂ ਦਾ ਕਰਕੇ ਗੁੱਸੇ ਸੀ, ਪਰ ਤੁਸੀਂ ਆਪਣੇ ਗੁੱਸੇ ਨੂੰ ਟਾਲ ਦਿੱਤਾ ਮੇਰੇ ਪ੍ਰਭੂ, ਔਰ ਸੱਚਮੁੱਚ ਤੁਸੀਂ ਆਪਣੇ ਫਜ਼ਲ ਦੇ ਨਾਲ ਸਾਨੂੰ ਬਚਾ ਲਿਆ, ਕਿਉਂਕਿ ਤੇਰਾ ਫਜ਼ਲ ਹੀ ਸਾਡੇ ਲਈ ਕਾਫੀ ਆ। ਸੱਚਮੁੱਚ ਪ੍ਰਭੂ, ਤੁਹਾਡੀ ਕਿਰਪਾ ਹੀ ਸਾਡੇ ਲਈ ਕਾਫੀ ਆ। ਤੁਸੀਂ ਦੇਸ਼ ਵਿਦੇਸ਼ ਵਿੱਚ ਬੈਠੇ ਹੋਏ ਸਾਡੇ ਪਰਿਵਾਰ ਨੂੰ ਸੰਭਾਲ ਕੇ ਰੱਖਿਆ ਪਿਤਾ ਜੀ, ਸਾਡੇ ਬੱਚਿਆਂ ਨੂੰ ਸੰਭਾਲ ਕੇ ਰੱਖਿਆ ਮੇਰੇ ਪ੍ਰਭੂ। ਸਾਡੇ ਸਫ਼ਰਾਂ ਦੇ ਦਰਮਿਆਨ, ਸਾਡੇ ਆਉਣ ਜਾਣ ਵਿੱਚ, ਹਰ ਜਗ੍ਹਾ ਤੇ ਤੁਸੀਂ ਸਾਡੇ ਅੰਗ ਸੰਗ ਸਹਾਈ ਹੋਏ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਔਰ ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ ਕਿ ਜਦੋਂ ਅਸੀਂ ਆਪ ਜੀ ਦੀ ਹਜ਼ੂਰੀ ਵਿੱਚ ਗੋਡੇ ਟੇਕੇ ਆ ਤੇ ਮੇਰੇ ਖੁਦਾ ਤੁਸੀਂ ਸਾਡੇ ਵੈਰੀਆਂ ਨੂੰ ਸਾਡੇ ਅੱਗੇ ਝੁਕਾ ਦਿੱਤਾ ਮੇਰੇ ਪਿਤਾ ਪਰਮੇਸ਼ਵਰ। ਪ੍ਰਭੂ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਹੱਥ ਨੂੰ ਫੜਿਆ ਆ ਤੇ ਆਪਣੇ ਸੱਜੇ ਫਤਿਹਮੰਦ ਹੱਥ ਨਾਲ ਸਾਨੂੰ ਸੰਭਾਲ ਰਹੇ ਆ। ਮੇਰੇ ਖੁਦਾ, ਅਸੀਂ ਆਪ ਜੀ ਦਾ ਸ਼ੁਕਰ ਕਰਦੇ ਹਾਂ ਮੇਰੇ ਖੁਦਾ ਕਿ ਤੁਸੀਂ ਸਾਡੇ ਉੱਤੇ ਆਪਣੇ ਕ੍ਰੋਧ ਨੂੰ ਨਹੀਂ ਪਰ ਕਿਰਪਾ ਨੂੰ ਭੇਜਦੇ ਆ ਮੇਰੇ ਖੁਦਾਵੰਦ ਖੁਦਾ। ਜ਼ਬੂਰ ਇੱਕ ਸੌ ਉੱਨੀ ਦੀ ਪੰਜਾਹ ਵਿੱਚ ਏਦਾਂ ਲਿਖਿਆ ਆ, ਇਹੀ ਮੇਰੇ ਦੁੱਖ ਵਿੱਚ ਮੇਰੀ ਤਸੱਲੀ ਹੈ ਭਈ ਤੇਰੇ ਵਚਨ ਨੇ ਮੈਨੂੰ ਜਵਾਲਿਆ ਹੈ। ਆਓ ਅਸੀਂ ਪਰਮੇਸ਼ਵਰ ਦੇ ਵਚਨ ਦੇ ਲਈ ਪਰਮੇਸ਼ਵਰ ਦਾ ਧੰਨਵਾਦ ਕਰੀਏ, ਕਿਉਂਕਿ ਸੱਚਮੁੱਚ ਉਹ ਆਪਣਾ ਵਚਨ ਸਾਨੂੰ ਭੇਜਦਾ ਆ ਤੇ ਸਾਨੂੰ ਆਉਣ ਵਾਲੀ ਹਰ ਤਬਾਹੀ ਤੋਂ ਬਚਾ ਲੈਂਦਾ ਆ। ਧੰਨਵਾਦ ਕਰਦੇ ਆ ਪਿਤਾ ਕਿ ਤੁਸੀਂ ਸਾਡੇ ਸਵਾਲਾਂ ਦੇ ਜਵਾਬ ਆਪਣੇ ਵਚਨ ਦੇ ਰਾਹੀਂ ਦਿੰਦੇ ਆ। ਪ੍ਰਭੂ, ਧੰਨਵਾਦ ਕਰਦੇ ਆ ਕਿ ਤੁਸੀਂ ਆਪਣੇ ਵਚਨ ਦੇ ਰਾਹੀਂ ਸਾਡੀ ਤਾੜਨਾ ਕਰਦੇ ਹੋ, ਸਾਨੂੰ ਸੁਧਾਰਦੇ ਹੋ, ਔਰ ਪ੍ਰਭੂ ਸਾਨੂੰ ਤੁਸੀਂ ਇਸ ਕਾਬਿਲ ਬਣਾਉਂਦੇ ਹੋ ਕਿ ਅਸੀਂ ਇਸ ਧਰਤੀ ਉੱਤੇ ਸਿਰ ਚੁੱਕ ਕੇ ਤੁਰ ਸਕੀਏ। ਪ੍ਰਭੂ ਜੀ, ਅਸੀਂ ਤੁਹਾਡੇ ਵਚਨ ਦੇ ਲਈ ਧੰਨਵਾਦ ਕਰਦੇ ਹਾਂ। ਇਹ ਵਚਨ ਸੱਚਮੁੱਚ ਸਾਡੇ ਪੈਰਾਂ ਦੇ ਲਈ ਦੀਪਕ ਆ ਤੇ ਸਾਡੀਆਂ ਰਾਹਾਂ ਦਾ ਚਾਨਣ ਆ। ਸੱਚਮੁੱਚ ਮੇਰੇ ਪ੍ਰਭੂ, ਤੁਹਾਡਾ ਵਚਨ ਸਾਨੂੰ ਜੀਵਨ ਦਿੰਦਾ ਆ, ਤੁਹਾਡਾ ਵਚਨ ਸਾਨੂੰ ਸਵਰਗ ਦੀ ਰਾਹ ਤੇ ਤੋਰਦਾ ਆ। ਔਰ ਸੱਚਮੁੱਚ ਮੇਰੇ ਪ੍ਰਭੂ, ਤੁਹਾਡੇ ਵਚਨ ਨੂੰ ਮੰਨਣ ਵਾਲੇ ਕਦੀ ਸ਼ਰਮਿੰਦੇ ਨਹੀਂ ਹੁੰਦੇ। ਪਿਤਾ ਜੀ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ, ਤੁਹਾਡੇ ਵਚਨ ਹੀ ਦੇ ਵਸੀਲੇ ਪ੍ਰਭੂ ਤੁਸੀਂ ਸਾਨੂੰ ਬੁਰਾਈਆਂ ਤੋਂ ਨਜਾਤ ਦੇ ਰਹੇ ਹੋ। ਤੁਹਾਡੇ ਵਚਨ ਦੇ ਹੀ ਵਸੀਲੇ ਨਾਲ ਸਾਡੇ ਘਰਾਂ ਵਿੱਚ ਸ਼ਾਂਤੀ ਆ ਰਹੀ ਆ। ਤੁਹਾਡੇ ਵਚਨ ਦੇ ਹੀ ਵਸੀਲੇ ਦੇ ਨਾਲ ਸਾਡੇ ਉੱਤੇ ਬਰਕਤ ਆ ਰਹੀ ਆ। ਪ੍ਰਭੂ ਜੀ, ਅਸੀਂ ਆਪ ਜੀ ਦਾ ਇਸ ਵਚਨ ਦੇ ਲਈ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ ਪਰਮੇਸ਼ਵਰ ਪਿਤਾ, ਅਸੀਂ ਧੰਨਵਾਦ ਕਰਦੇ ਹਾਂ ਇਸ ਸੰਸਾਰ ਉੱਤੇ ਜੋ ਕੁਝ ਵੀ ਤੁਸੀਂ ਸਾਡੇ ਲਈ ਉਤਪਤ ਕੀਤਾ। ਅਸੀਂ ਇਹਨਾਂ ਆਬੋ ਹਵਾ ਦੇ ਲਈ ਧੰਨਵਾਦ ਕਰਦੇ ਹਾਂ ਪ੍ਰਭੂ, ਇਹਨਾਂ ਸੂਰਜ, ਚੰਦ, ਸਿਤਾਰਿਆਂ ਦੇ ਲਈ ਧੰਨਵਾਦ ਕਰਦੇ ਹਾਂ, ਇਸ ਉਪਜਾਊ ਧਰਤੀ ਦੇ ਲਈ ਜੋ ਤੁਸੀਂ ਸਾਨੂੰ ਦਿੱਤੀ, ਜਿੱਥੇ ਅਸੀਂ ਪੈਰ ਦੀ ਤਲੀ ਰੱਖਦੇ ਹਾਂ, ਤੁਸੀਂ ਉਸ ਜਗ੍ਹਾ ਨੂੰ ਸਾਡੇ ਰਾਜ ਦੇ ਲਈ ਖੋਲ ਦਿੰਦੇ ਆ। ਪ੍ਰਭੂ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਪ੍ਰਭੂ, ਜੋ ਅਸੀਂ ਖੇਤਾਂ ਵਿੱਚ ਬੀਜਦੇ ਹਾਂ ਉਹ ਸਾਡੇ ਲਈ ਚੰਗੀ ਫਸਲ ਬਣ ਕੇ ਉੱਗਦਾ ਆ। ਧੰਨਵਾਦ ਮੇਰੇ ਪ੍ਰਭੂ, ਸਾਨੂੰ ਚੰਗੇ ਕਾਰੋਬਾਰ ਨਾਲ ਬਲੈਸ ਕਰਨ ਦੇ ਲਈ ਮੇਰੇ ਖੁਦਾ। ਮੇਰੇ ਪਿਆਰੇ ਪ੍ਰਭੂ, ਹਰ ਰੋਜ਼ ਪ੍ਰਤੀ ਦਿਨ ਪਿਤਾ ਪਰਮੇਸ਼ਵਰ ਇਸ ਕਾਰੋਬਾਰ ਦੇ ਲਈ ਸਾਨੂੰ ਵਧਾਉਣ ਦੇ ਲਈ ਅਸੀਂ ਧੰਨਵਾਦ ਕਰਦੇ ਹਾਂ। ਸੱਚਮੁੱਚ ਮੇਰੇ ਪ੍ਰਭੂ, ਤੁਸੀਂ ਸਾਡੀਆਂ ਹੱਦਾਂ ਨੂੰ ਵਧਾ ਰਹੇ ਹੋ ਖੁਦਾ। ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਚਾਰ ਚੁਫੇਰੇ ਦੀਆਂ ਹਵਾਵਾਂ ਸਾਡੀ ਭਲਾਈ ਲਈ ਚੱਲ ਰਹੀਆਂ ਆ, ਸਾਡੇ ਲਈ ਖੁਸ਼ੀ ਦੀ ਖਬਰ ਲੈ ਕੇ ਆ ਰਹੀਆਂ ਆ। ਇਹ ਚਾਰ ਚੁਫੇਰੇ ਦੀਆਂ ਹਵਾਵਾਂ ਸਾਡੇ ਲਈ ਬਰਕਤ ਲੈ ਕੇ ਆਈਆਂ। ਅਸੀਂ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ, ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਡੇ ਉੱਤੇ ਮਿਹਰਬਾਨ ਹੋ ਮੇਰੇ ਖੁਦਾਵੰਦ ਖੁਦਾ ਜੀ। ਧੰਨਵਾਦ ਪ੍ਰਭੂ ਉਹਨਾਂ ਲੋਕਾਂ ਦੇ ਲਈ, ਉਹਨਾਂ ਡਿਵਾਈਨ ਹੈਲਪਰਸ ਦੇ ਲਈ ਜਿਨ੍ਹਾਂ ਨੂੰ ਤੁਸੀਂ ਸਾਡੇ ਲਈ ਖੜੇ ਕੀਤਾ ਪ੍ਰਭੂ। ਅਸੀਂ ਉਹਨਾਂ ਸਭ ਭੈਣਾਂ ਭਰਾਵਾਂ ਦੇ ਲਈ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਸ ਸਾਲ ਵਿੱਚ ਸਾਡੀ ਮਦਦ ਕੀਤੀ ਮੇਰੇ ਖੁਦਾ ਜੀ। ਧੰਨਵਾਦ ਮੇਰੇ ਪਿਆਰੇ ਪ੍ਰਭੂ, ਜਿਨ੍ਹਾਂ ਭੈਣ ਭਰਾਵਾਂ ਨੇ ਤੁਸੀਂ ਇਸਤੇਮਾਲ ਕੀਤਾ, ਜਿਹੜੇ ਸਾਨੂੰ ਤੁਹਾਡੇ ਘਰ ਵਿੱਚ ਲੈ ਕੇ ਆਏ। ਅਸੀਂ ਉਹਨਾਂ ਭੈਣਾਂ ਭਰਾਵਾਂ ਦੇ ਲਈ, ਉਹਨਾਂ ਪਰਿਵਾਰਾਂ ਦੇ ਲਈ ਆਪ ਜੀ ਦੀ ਹਜ਼ੂਰੀ ਦੇ ਵਿੱਚ ਸੁੱਖ ਮੰਗਦੇ ਹਾਂ ਮੇਰੇ ਖੁਦਾ। ਜਿਵੇਂ ਉਹਨਾਂ ਨੇ ਸਾਨੂੰ ਤੁਹਾਡੇ ਨਾਲ ਜੋੜਿਆ ਖੁਦਾ, ਇਦਾਂ ਹੀ ਉਹਨਾਂ ਦੇ ਖਾਨਦਾਨ ਤੁਹਾਡੇ ਨਾਲ ਜੁੜੇ ਰਹਿਣ ਔਰ ਬਰਕਤ ਪਾਉਂਦੇ ਜਾਣ ਮੇਰੇ ਖੁਦਾਵੰਦ ਖੁਦਾ ਜੀ। ਪਿਆਰੇ ਪ੍ਰਭੂ ਜੀ, ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਸਾਰੇ ਡਿਵਾਈਨ ਹੈਲਪਰਸ ਦੇ ਲਈ ਜਿਨ੍ਹਾਂ ਨੂੰ ਤੁਸੀਂ ਸਾਡੀ ਮਦਦ ਦੇ ਲਈ ਘੱਲਿਆ ਮੇਰੇ ਪਿਤਾ ਪਰਮੇਸ਼ਵਰ। ਧੰਨਵਾਦ ਮੇਰੇ ਪ੍ਰਭੂ ਸਾਡੇ ਮਾਤਾ ਪਿਤਾ ਦੇ ਲਈ ਜਿਨ੍ਹਾਂ ਦੇ ਰਾਹੀਂ ਪ੍ਰਭੂ ਤੁਸੀਂ ਆਪਣੇ ਪਿਆਰ ਨੂੰ ਸਾਡੇ ਜੀਵਨ ਵਿੱਚ ਭੇਜਿਆ। ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਚੰਗਾ ਜੀਵਨ ਸਾਥੀ ਬਖਸ਼ਣ ਦੇ ਲਈ ਮੇਰੇ ਖੁਦਾਵੰਦ ਖੁਦਾ। ਧੰਨਵਾਦ ਧੀਆਂ ਪੁੱਤਰਾਂ ਦੀ ਆਸ਼ੀਸ਼ ਦੇਣ ਦੇ ਲਈ ਮੇਰੇ ਖੁਦਾਵੰਦ ਖੁਦਾ। ਧੰਨਵਾਦ ਚੰਗੇ ਭੈਣ ਭਰਾ ਦੇਣ ਦੇ ਲਈ। ਧੰਨਵਾਦ ਚੰਗਾ ਆਂਢ ਗੁਆਂਢ ਦੇਣ ਦੇ ਲਈ ਮੇਰੇ ਪਿਤਾ ਪਰਮੇਸ਼ਵਰ। ਧੰਨਵਾਦ ਮੇਰੇ ਪ੍ਰਭੂ ਸਾਡੇ ਪੱਖ ਵਿੱਚ ਬਹੁਤ ਸਾਰੇ ਲੋਕਾਂ ਨੂੰ ਖੜੇ ਕਰਨ ਦੇ ਲਈ ਮੇਰੇ ਪ੍ਰਭੂ। ਧੰਨਵਾਦ ਮੇਰੇ ਪਿਤਾ ਪਰਮੇਸ਼ਵਰ ਸਾਡਾ ਸਹਾਰਾ ਬਣਨ ਦੇ ਲਈ ਔਰ ਬਹੁਤ ਸਾਰਿਆਂ ਨੂੰ ਮੇਰੇ ਪ੍ਰਭੂ ਸਹਾਰੇ ਦੇ ਰੂਪ ਵਿੱਚ ਸਾਡੇ ਨਾਲ ਖੜੇ ਕਰਨ ਦੇ ਲਈ ਅਸੀਂ ਆਪ ਜੀ ਦਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ ਖੁਦਾ। ਪਿਆਰੇ ਪ੍ਰਭੂ, ਅਸੀਂ ਧੰਨਵਾਦ ਕਰਦੇ ਹਾਂ ਆਪ ਜੀ ਦੀਆਂ ਉਹਨਾਂ ਭਲੀਆਂ ਯੋਜਨਾਵਾਂ ਦੇ ਲਈ ਉਹ ਤੁਸੀਂ ਸਾਡੇ ਵਿਖੇ ਸੋਚੀਆਂ। ਜਿਵੇਂ ਯਰਮੀਯਾਹ ਦੀ ਕਿਤਾਬ ਦੇ ਵਿੱਚ ਲਿਖਿਆ ਆ, ਮੈਂ ਉਹ ਸੋਚਾਂ ਜਿਹੜੀਆਂ ਤੁਹਾਡੇ ਵਿਖੇ ਸੋਚਦਾ ਆ, ਮੈਂ ਉਹਨਾਂ ਨੂੰ ਜਾਣਦਾ ਆ। ਉਹ ਸੋਚਾਂ ਜਿਹੜੀਆਂ ਭਲਾਈ ਦੀਆਂ ਆ, ਬੁਰਾਈ ਦੀਆਂ ਨਹੀਂ। ਉਹ ਜਿਹੜੀਆਂ ਲਾਭ ਦੀਆਂ ਆ, ਹਾਨੀ ਦੀਆਂ ਨਹੀਂ। ਪਿਤਾ ਜੀ, ਅਸੀਂ ਆਪ ਜੀ ਦਾ ਧੰਨਵਾਦ ਕਰਦੇ ਆ। ਕਿੰਨੀਆਂ ਭਲੀਆਂ ਯੋਜਨਾਵਾਂ ਤੁਸੀਂ ਸਾਡੇ ਲਈ ਬਣਾਈਆਂ ਪ੍ਰਭੂ, ਸਾਡੇ ਹੱਸਣ ਦੀਆਂ, ਸਾਡੇ ਵਸਣ ਦੀਆਂ, ਸਾਡੇ ਵਧਣ ਦੀਆਂ, ਸਾਡੇ ਰਾਜ ਕਰਨ ਦੀਆਂ, ਸਾਨੂੰ ਉੱਚਾ ਚੱਕਣ ਦੀਆਂ, ਸਾਡੇ ਧਨ ਦੌਲਤ ਕਮਾਉਣ ਦੀਆਂ, ਰੂਹਾਨੀ ਪੱਧਰ ਤੇ ਸਾਨੂੰ ਉੱਚੇ ਰੈਲਮ ਵਿੱਚ ਲੈ ਕੇ ਜਾਣ ਦੀਆਂ, ਸਾਡੇ ਲਈ ਸਵਰਗ ਦੇ ਰਾਹ ਨੂੰ ਖੋਲ ਦੇਣ ਦੀਆਂ, ਸਵਰਗ ਵਿੱਚ ਸਾਡੇ ਲਈ ਸਥਾਨ ਤਿਆਰ ਕਰਨ ਦੀਆਂ, ਪਤਵੰਤਿਆਂ ਵਿੱਚ ਬਿਠਾਉਣ ਦੀਆਂ, ਸ਼ਾਹੀ ਘਰਾਣੇ ਦੇ ਵਾਰਸ ਬਣਾਉਣ ਦੀਆਂ ਤੇ ਸਾਡੇ ਨਾਮ ਜੀਵਨ ਦੀ ਪੋਥੀ ਲਿਖੇ ਜਾਣ, ਇੰਨੀਆਂ ਸੋਹਣੀਆਂ ਯੋਜਨਾਵਾਂ ਬਣਾਉਣ ਦੇ ਲਈ ਪ੍ਰਭੂ ਧੰਨਵਾਦ, ਧੰਨਵਾਦ ਮੇਰੇ ਪਿਤਾ। ਅੱਜ ਅਗਰ ਅਸੀਂ ਤੁਹਾਡੇ ਹਜ਼ੂਰੀ ਦੇ ਵਿੱਚ ਖੜੇ ਆ ਤੇ ਤੁਹਾਡੀ ਯੋਜਨਾ ਆ ਮੇਰੇ ਪਿਤਾ ਪਰਮੇਸ਼ਵਰ। ਔਰ ਅਸੀਂ ਪ੍ਰਾਰਥਨਾ ਕਰਦੇ ਆ ਕਿ ਜਿਸ ਯੋਜਨਾ ਨਾਲ ਤੁਸੀਂ ਸਾਨੂੰ ਇਸ ਜਗ੍ਹਾ ਤੇ ਖੜੇ ਕੀਤਾ ਪ੍ਰਭੂ, ਤੁਹਾਡੀ ਉਹ ਇੱਛਾ ਹਰ ਹਾਲ ਵਿੱਚ ਸਾਡੇ ਜੀਵਨ ਵਿੱਚ ਪੂਰੀ ਹੋਵੇ, ਸਾਡੇ ਘਰਾਣੇ ਦੇ ਵਿੱਚ ਪੂਰੀ ਹੋਵੇ ਮੇਰੇ ਖੁਦਾ ਜੀ। ਔਰ ਮੇਰੇ ਪਿਤਾ, ਅਸੀਂ ਸਭ ਤੋਂ ਵੱਡੀ ਧੰਨਵਾਦ ਦੀ ਭੇਟ ਚੜਾਉਂਦੇ ਆ ਪ੍ਰਭੂ ਯਿਸੂ ਮਸੀਹ ਜੀ ਦੇ ਲਈ ਕਿ ਤੁਸੀਂ ਸਾਡੇ ਨਾਲ ਇੰਨਾ ਪਿਆਰ ਕੀਤਾ। ਜਿਵੇਂ ਵਚਨ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਕਿ ਆਪਣਾ ਪੁੱਤਰ ਜਿਹੜਾ ਆ ਉਹ ਸੰਸਾਰ ਨੂੰ ਬਚਾਉਣ ਦੇ ਲਈ ਦੇ ਦਿੱਤਾ। ਮੇਰੇ ਖੁਦਾ, ਅਸੀਂ ਧੰਨਵਾਦ ਕਰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਜੀ ਦੇ ਰਾਹੀਂ ਤੁਸੀਂ ਸਾਡੇ ਸਾਰੇ ਗੁਨਾਹ ਪ੍ਰਭੂ ਦੇ ਉੱਤੇ ਲੱਦ ਦਿੱਤੇ ਤੇ ਸਾਨੂੰ ਗੁਨਾਹਾਂ ਤੋਂ ਆਜ਼ਾਦ ਕਰ ਦਿੱਤਾ। ਉਹ ਸਜ਼ਾ ਜੋ ਸਾਨੂੰ ਮਿਲਣੀ ਸੀ, ਪ੍ਰਭੂ ਯਿਸੂ ਮਸੀਹ ਨੇ ਆਪਣੇ ਉੱਤੇ ਲੈ ਲਈ। ਪ੍ਰਭੂ ਯਿਸੂ ਜੀ, ਅਸੀਂ ਆਪ ਜੀ ਦੇ ਇਸ ਅਦਭੁਤ ਪ੍ਰੇਮ ਦੇ ਲਈ ਸ਼ੁਕਰਗੁਜ਼ਾਰ ਹਾਂ। ਸਾਡਾ ਮੁਕਤੀਦਾਤਾ ਬਣਨ ਦੇ ਲਈ ਧੰਨਵਾਦ, ਸਾਨੂੰ ਗੁਨਾਹਾਂ ਤੋਂ ਆਜ਼ਾਦੀ ਦੇਣ ਦੇ ਲਈ ਧੰਨਵਾਦ, ਸਾਨੂੰ ਸਵਰਗ ਰਾਜ ਲਈ ਤਿਆਰ ਕਰਨ ਦੇ ਲਈ ਧੰਨਵਾਦ, ਔਰ ਪਿਤਾ ਪਰਮੇਸ਼ਵਰ ਦੇ ਸੱਜੇ ਹੱਥ ਸਾਡੇ ਲਈ ਸਥਾਨ ਤਿਆਰ ਕਰਨ ਦੇ ਲਈ ਧੰਨਵਾਦ ਮੇਰੇ ਪ੍ਰਭੂ ਜੀ। ਮੇਰੇ ਖੁਦਾਵੰਦ ਖੁਦਾ, ਮੈਂ ਪ੍ਰਾਰਥਨਾ ਕਰਦੀ ਹਾਂ ਕਿ ਪਿਤਾ, ਇਦਾਂ ਹੀ ਤੁਹਾਡੀ ਕਿਰਪਾ ਜਿਵੇਂ ਅੱਜ ਤੱਕ ਸਾਡੇ ਉੱਤੇ ਹੁੰਦੀ ਆਈ ਆ, ਸਾਡੇ ਆਖਰੀ ਸਾਹਾਂ ਤੱਕ ਇਦਾਂ ਹੀ ਆਪ ਜੀ ਦੀ ਕਿਰਪਾ ਸਾਡੇ ਉੱਤੇ, ਸਾਡੇ ਘਰਾਣੇ ਦੇ ਉੱਤੇ ਬਣੀ ਰਵੇ ਮੇਰੇ ਖੁਦਾਵੰਦ ਖੁਦਾ ਜੀ। ਪਿਤਾ ਜੀ, ਮੈਂ ਪ੍ਰਾਰਥਨਾ ਕਰਦੀ ਹਾਂ ਅੱਜ ਜਿੰਨੇ ਵੀ ਭੈਣ ਭਰਾ ਆਪ ਜੀ ਦੀ ਹਜ਼ੂਰੀ ਦੇ ਵਿੱਚ ਸ਼ੁਕਰਗੁਜ਼ਾਰੀ ਕਰ ਰਹੇ ਆ, ਮੇਰੇ ਖੁਦਾ, ਇਹਨਾਂ ਦੇ ਮੂੰਹ ਸ਼ੁਕਰਗੁਜ਼ਾਰੀ ਦੇ ਨਾਲ ਭਰੇ ਰਹਿਣ ਮੇਰੇ ਖੁਦਾ, ਇਹਨਾਂ ਦੇ ਮੂੰਹ ਆਪ ਜੀ ਦੀ ਮਹਿਮਾ ਦੇ ਨਾਲ ਭਰੇ ਰਹਿਣ ਮੇਰੇ ਖੁਦਾ। ਔਰ ਆਉਂਦੇ ਵਰੇ ਇਹਨਾਂ ਦੀਆਂ ਸ਼ੁਕਰਗੁਜ਼ਾਰੀਆਂ ਇਸ ਤੋਂ ਵੀ ਵੱਡੀਆਂ ਹੋਣ ਮੇਰੇ ਖੁਦਾ ਜੀ, ਇਸ ਤੋਂ ਵੀ ਵੱਧ ਹੋਣ ਮੇਰੇ ਪਿਤਾ ਪਰਮੇਸ਼ਵਰ। ਔਰ ਪ੍ਰਭੂ, ਜਦੋਂ ਆਉਂਦੇ ਵਰੇ ਸ਼ੁਕਰਗੁਜ਼ਾਰੀ ਕਰਨ ਤੇ ਪ੍ਰਭੂ ਆਉਂਦੇ ਵਰੇ ਦਾ ਆਖਰੀ ਐਤਵਾਰ ਇਹ ਸਭ ਢੋਲ ਤੇ ਨਗਾਰਿਆਂ।
ਦੇ ਨਾਲ ਤੁਹਾਡੇ ਘਰ ਵਿੱਚ ਆਉਣ ਵਾਲੇ ਹੋਣ ਮੇਰੇ ਖੁਦਾਵੰਦ ਖੁਦਾ, ਜੈਕਾਰਿਆਂ ਦੇ ਨਾਲ ਤੁਹਾਡੇ ਘਰ ਵਿੱਚ ਆਉਣ ਮੇਰੇ ਖੁਦਾ, ਗਾਉਂਦੇ ਹੋਏ ਨੱਚਦੇ ਹੋਏ ਤੁਹਾਡੇ ਘਰ ਵਿੱਚ ਆਉਣ ਮੇਰੇ ਖੁਦਾ। ਔਰ ਤੁਹਾਡੀ ਕਿਰਪਾ ਪ੍ਰਭੂ ਇੱਥੇ ਮੌਜੂਦ ਇੱਕ ਇੱਕ ਜਨ ਦੇ ਉੱਤੇ ਹੁਣ ਤੋਂ ਲੈ ਕੇ ਹਮੇਸ਼ਾ ਹਮੇਸ਼ਾ ਤੀਕਰ ਬਣੀ ਰਹੇ। ਆਮੀਨ।